ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਸਵਾਗਤ ਹੈ Channz vlog ਤੇ। ਤੇ ਸਵੇਰ ਸਵੇਰ ਦਾ ਸ਼ੂਟ ਸੀ, ਉਸ ਤੋਂ ਬਾਅਦ ਬ੍ਰਾਈਡਲ ਦੀ ਤੁਹਾਨੂੰ ਲੁੱਕ ਦਿਖਾਈ ਆ ਤੇ ਉਸ ਤੋਂ ਅੱਗੇ ਆਪਣਾ ਵਲੌਗ ਜਿਹੜਾ ਕੰਟੀਨਿਊ ਆ।
ਬੱਲੇ ਬੱਲੇ, ਇੰਨਾ ਖਲਾਰਾ ਪਾਈ ਬੈਠੇ ਤੁਸੀਂ।
ਖਲਾਰਾ ਕੀ, ਇਹ ਸਾਡੀਆਂ ਗਲਤੀਆਂ ਨਾਲ ਹੀ ਖਲਾਰੇ ਪਏ ਆ।
ਕਿਉਂ, ਕੀ ਹੋਇਆ?
ਉਹੀ ਵੀ ਪਹਿਲੋਂ ਵਿਆਹ ਚਲੇ ਗਏ ਤੇ ਕੱਲ ਸਾਰੀ ਦਿਹਾੜੀ ਸ਼ਹਿਰ ਰਹੇ।
ਹਾਂਜੀ।
ਤੇ ਉਸੇ ਚੱਕਰ 'ਚ ਵੀ ਨਾਲ ਦੀ ਨਾਲ ਨਹੀਂ ਨਾ ਸਮੇਟੇ ਖਲਾਰੇ।
ਹਾਂਜੀ।
ਤੇ ਉਹ ਵੱਧ ਗਏ।
ਵੱਧ ਗਏ, ਸਹੀ ਗੱਲ ਆ। ਵੇਖੋ ਇੱਧਰ।
ਕੁਛ ਤਾਂ ਕੱਪੜੇ ਵੈਸੇ ਤਹਿ ਲਾਉਣ ਵਾਲੀ ਆ ਵੀ ਧੋਣੇ ਨਹੀਂ ਹੁਣ, ਆਹ ਸੂਟ ਥੋੜੀ ਧੋਣਾ ਹੈ।
ਹਾਂਜੀ।
ਇਹ ਸਿਰਫ ਤਹਿ ਹੀ ਲਾਉਣਾ ਤੇ ਪਰ ਉਹ ਤਹਿ ਲਾਉਣ ਖੁਣਾ ਹੀ ਪਿਆ ਹੋਇਆ।
ਪਿਆ ਹੋਇਆ, ਸਹੀ ਗੱਲ ਆ।
ਤੇ ਬਾਕੀ ਇਹਨਾਂ ਦੀਆਂ ਪੈਂਟਾਂ ਸ਼ਰਟਾਂ ਉਹ ਸਾਰੀਆਂ ਮੈਂ ਵਾਸ਼ ਕਰੂੰਗੀ, ਹੱਥ ਨਾਲ ਹੀ ਧੋਣ ਲੱਗੀ ਆ।
ਹਾਂਜੀ।
ਇਸ ਕਰਕੇ ਮੈਂ ਨਹਾ ਕੇ ਅੱਜ ਸਿੰਪਲ ਜਿਹਾ ਸੂਟ ਪਾ ਲਿਆ ਕਾਟਨ ਦਾ ਹੀ।
ਬਹੁਤ ਸੋਹਣਾ ਲੱਗਦਾ, ਪਰ ਇਹ ਸੂਟ ਤੁਹਾਡੇ ਤੇ ਬਹੁਤ ਜੱਚਦਾ ਜੀ।
ਹਾਂ, ਵੈਸੇ ਇਹ ਸੂਟ ਮੈਨੂੰ ਪਸੰਦ ਆ, ਪਰ ਹੈ ਗਰਮੀਆਂ ਵਾਲਾ, ਕਿਉਂਕਿ ਮੈਂ ਕਿਹਾ ਲਾਈਨਿੰਗ ਵਾਲਾ ਸੂਟ ਪਾ ਕੇ ਨਾ ਫਿਰ ਕੰਮ ਕਰਨਾ ਬੜਾ ਔਖਾ ਹੈ।
ਔਖਾ ਏ।
ਤੇ ਅੱਜ ਮੇਰਾ ਇਰਾਦਾ ਸਾਰੇ ਘਰ ਨੂੰ ਚਮਕਾ ਦਈਏ। ਮੈਂ ਹੈਲਪਰ ਵੀ ਸਦਾਈਆਂ। ਉਹਨਾਂ ਨੂੰ ਨੀਚੇ ਮੈਂ ਕੰਬਲ ਦਿੱਤੇ ਧੋਣ ਨੂੰ, ਕੰਬਲ ਕੁੰਬਲ ਮੈਂ ਕਿਹਾ ਧਵਾ ਲਈਏ, ਹੁਣ ਸਰਦੀਆਂ 'ਚ ਲੋੜ ਪੈਣੀ, ਫਰੈਸ਼ ਕਰਕੇ ਉੱਤੇ ਲਈਏ।
ਹਾਂਜੀ, ਸਹੀ ਗੱਲ ਹੈ।
ਹਾਂ, ਤੇ ਸਭ ਤੋਂ ਵਧੀਆ ਤੁਹਾਨੂੰ ਇੱਕ ਵੱਡੀ ਖੁਸ਼ਖਬਰੀ ਦਿੰਦੇ YouTube family, ਮੇਰੇ ਬ੍ਰਦਰ ਆ ਰਹੇ ਆ 25 ਤਰੀਕ ਨੂੰ ਤੇ 25 ਤਰੀਕ ਨੂੰ ਅਸੀਂ ਫਿਰ ਵਿਆਹ ਤੇ ਜਾਣਾ ਹੈ।
ਠੀਕ ਹੈ, ਫਿਰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਵਧਾਈਆਂ। ਤੇ ਕੱਪੜੇ ਹੱਥ ਨਾਲ ਧੋਣ ਦਾ ਇੱਕ ਹੋਰ ਮਕਸਦ ਵੀ ਆ ਤੇ ਮਹਿੰਦੀ ਉਤਾਰ ਲਈਏ ਤੇ 25 ਤਰੀਕ ਦੇ ਵਾਸਤੇ ਇੱਕ ਫੇਰ ਮਹਿੰਦੀ ਡਿਜ਼ਾਈਨ ਹੋਰ ਪਾਵਾਂਗੇ ਨਾਲ।
ਹਾਂਜੀ, ਤੇ ਹੋਰ ਅਸੀਂ ਫਿਰ ਸੋਹਣੇ ਸੋਹਣੇ ਨੇਲਸ ਵੀ ਲਾਉਣੇ, ਅਸੀਂ ਕੱਲ ਵਾਧੂ ਸਮਾਨ ਵੀ ਲੈ ਕੇ ਆਂਦਾ।
ਹਾਂ, ਆਪਾਂ YouTube family ਨੂੰ ਉਹ ਵੀ ਵਿਖਾਵਾਂਗੇ ਸਮਾਨ ਵੀ। ਤੇ ਉਸ ਤੋਂ ਪਹਿਲਾਂ ਆਪਾਂ ਕੀ ਕਰੀਏ ਵੀ ਕੱਪੜੇ ਜਿਹੜੇ ਤਹਿ ਲਾਉਣ ਵਾਲੇ ਤਹਿ ਲਾ ਲਈਏ, ਜਿਹੜੇ ਧੋਣ ਵਾਲੇ ਧੋ ਲਈਏ ਤੇ ਫਿਰ ਆਪਾਂ ਕਰਨੀ ਆ ਡੀਪ ਕਲੀਨਿੰਗ। ਉਹ ਹੈਲਪਰਸ ਆਈਆਂ ਨੇ ਅੱਜ, ਮੈਂ ਕਿਹਾ ਚਲੋ ਹੈਲਪ ਲੈ ਲਈਏ ਫਿਰ, ਕਿਉਂਕਿ ਜ਼ਿਆਦਾ ਘੱਟਾ ਮਿੱਟੀ ਵੀ ਨਹੀਂ ਨਾ ਪਾਉਣਾ ਆਪਦੇ ਉੱਤੇ।
ਹਾਂਜੀ, ਸਹੀ ਗੱਲ ਏ।
ਤੇ ਬਸ ਇਹੀ ਸਿਸਟਮ ਆ ਅੱਜ ਦਾ, ਇਹੀ ਰੂਟੀਨ ਆ ਸਾਡਾ। ਕੱਲ ਦਾ ਰੂਟੀਨ ਤੁਹਾਨੂੰ ਮੈਂ ਦੱਸ ਦਿੰਨੀ ਆ। ਕੱਲ ਅਸੀਂ ਵਲੌਗ ਨਹੀਂ ਬਣਾਇਆ, ਪਰ ਸਵੇਰ ਜਦੋਂ ਅਸੀਂ ਬ੍ਰਾਈਡਲ ਤਿਆਰ ਕੀਤੀ ਉਦੋਂ ਮੈਂ ਥੋੜਾ ਜਿਹਾ ਸ਼ੂਟ ਲਿਆ ਸੀ, ਉਹ ਇਸ ਵਲੌਗ ਦੇ ਸ਼ੁਰੂ 'ਚ ਮੈਂ ਲਾ ਦੂੰਗੀ। ਤੇ ਬਾਕੀ ਕਿਉਂ ਨਹੀਂ ਬਣਾ ਸਕੀ, ਕਿਉਂਕਿ ਬਿਜ਼ੀ ਬੜੇ ਸੀਗੇ ਉੱਥੇ, ਸ਼ਹਿਰ ਗਏ ਚਲੇ ਕੰਮ, ਸਮਾਨ ਸਮੂਨ ਲੈਣਾ ਸੀ, ਹੋਰ ਕੰਮ ਬੜੇ ਸੀ ਤੇ ਵਲੌਗ ਤਾਂ ਮੈਂ ਨਹੀਂ ਲੈ ਪਾਈ। ਤੇ ਪਰ ਇੰਨਾ ਵੀ ਜਿਹੜਾ ਸਮਾਨ ਲੈ ਕੇ ਆਈ ਉਹ ਮੈਂ ਤੁਹਾਨੂੰ ਦਿਖਾ ਦੂੰਗੀ ਵੀ ਮੈਂ ਕਿੱਥੇ ਗਈ ਸੀ। ਤੇ ਕੋਮਲ ਕੱਲੀ ਕਾਬੂ ਆਈ ਰਹੀ ਪਾਰਲਰ 'ਚ, ਤੇ ਵੀ ਬ੍ਰਾਈਡਲ ਤੋਂ ਬਾਅਦ 'ਚ ਫੇਸ਼ੀਅਲ ਆ ਗਏ ਤਿੰਨ ਚਾਰ, ਫਿਰ ਹੈੱਡ ਵਾਸ਼ ਵਾਲੇ ਆ ਗਏ ਇੱਕ ਦੋ, ਤੇ ਇਹ ਰਹੀ ਬਿਜ਼ੀ ਉੱਥੇ।
ਤੇ ਕੱਲ ਦਾ ਸਾਡਾ ਇਹ ਰੂਟੀਨ ਸੀ, ਬਿਜ਼ੀ ਕੋਮਲ ਵੀ ਬੜੀ ਸੀ, ਬਿਜ਼ੀ ਮੈਂ ਵੀ ਸੀ।
<laughs> ਸਹੀ ਗੱਲ ਹੈ।
ਇਸੇ ਚੱਕਰ 'ਚ ਅਸੀਂ ਕੱਲ ਕੋਈ ਵਲੌਗ ਨਹੀਂ ਬਣਾਇਆ। ਤੇ ਅੱਜ ਅਸੀਂ ਫਿਰ ਅਪਲੋਡ ਜਿਹੜਾ ਸਵੇਰ ਕੀਤਾ ਹੈ, ਉਹ ਮਹਿੰਦੀ ਦਾ, ਜਿਹੜੀ ਸੀ ਵਿਆਹ ਨੂੰ ਆ ਜਿਹੜੀ ਮਹਿੰਦੀ ਲਾਈ ਸੀ, ਇਹਦਾ ਵਲੌਗ ਮੈਂ ਕਿਹਾ ਤੁਹਾਨੂੰ ਡਿਟੇਲ ਵਿੱਚ ਮੈਂ ਪਾ ਦਿੱਤਾ ਹੈ। ਜਿਸ ਕਿਸੇ ਨੇ ਮਹਿੰਦੀ ਸਿੱਖਣੀ ਹੋਵੇ ਤੇ ਉਹ ਆਪਣੇ ਵਲੌਗ ਤੇ ਸਿੱਖ ਸਕਦਾ ਹੈ। ਤੇ ਹੁਣ ਆਪਾਂ ਚਲੋ ਅੱਜ ਦਾ ਦਿਨ ਦੀ ਸ਼ੁਰੂਆਤ ਕਰਦੇ ਹਾਂ। ਸਾਰੇ ਪਾਸੇ ਤੁਹਾਨੂੰ ਖਲਾਰੇ ਖਲਾਰੇ ਦਿਸਣਗੇ ਕਿਚਨ 'ਚ, ਰੂਮਜ਼ ਵਿੱਚ, ਤੇ ਸ਼ਾਮ ਤੱਕ ਮੇਬੀ ਅਸੀਂ ਕੁਝ ਹੱਦ ਤੱਕ ਕਾਮਯਾਬ ਹੋ ਜਾਈਏ। ਸਫਾਈਆਂ ਘੱਟੋ ਘੱਟ ਦੋ ਰੂਮ ਤਾਂ ਕਰਾਂਗੇ ਹੀ, ਤੇ ਹੋ ਸਕੇ ਤਾਂ ਡਰਾਇੰਗ ਰੂਮ ਵੀ ਕਰ ਦਾਂਗੇ ਤੇ ਅਲਮਾਰੀਆਂ ਸੈੱਟ ਕਰਨੀਆਂ ਤੇ ਪ੍ਰੋਪਰ ਵੀ ਨਾਲ ਨਾਲ ਬ੍ਰਦਰ ਦੇ ਆਉਣ ਦੀ ਵੀ ਤਿਆਰੀ ਤੇ ਨਾਲ ਨਾਲ ਅਗਲੇ ਵਿਆਹ ਦੀ ਵੀ ਤਿਆਰੀ ਕਰਨੀ ਆਪਾਂ।
ਸਹੀ ਗੱਲ ਹੈ।
ਮੈਂ ਸੋਚਿਆ ਵੀ ਅੱਜ ਦੀ ਤੇ ਕੱਲ ਦੀ ਤਰੀਕ ਹੈਗੀ, ਆਪਾਂ ਘਰ ਦੀਆਂ ਸਫਾਈਆਂ ਕਰ ਲਈਏ। ਉਸ ਤੋਂ ਬਾਅਦ ਫਿਰ 2 ਦਿਨ ਆਪਣੇ ਕੋਲ ਹੈਗੇ, 22 ਤੇ 23 ਤਰੀਕ ਨੂੰ ਫਿਰ ਤਿਆਰੀ ਕਰਾਂਗੇ ਵਿਆਹ ਦੀ ਤੇ 24, 25 ਨੂੰ ਵਿਆਹ ਵੇਖਣਾ ਹੈ ਤੇ 25 ਨੂੰ ਮੇਰੇ ਬ੍ਰਦਰ ਨੇ ਵੀ ਆਉਣਾ ਹੈ। ਸੋ ਸਾਰੀਆਂ ਵਿਆਹ ਦੀਆਂ ਖੁਸ਼ਖਬਰੀਆਂ ਵੀ ਤੇ ਬ੍ਰਦਰ ਦੇ ਆਉਣ ਦੀਆਂ ਵੀ ਖੁਸ਼ਖਬਰੀਆਂ ਇਕੱਠੀਆਂ ਹੀ ਆ।
ਸਹੀ ਗੱਲ ਹੈ।
ਤੇ ਚਲੋ ਮਿਲਦੇ ਆ ਫਿਰ, ਆਪਾਂ ਕਰ ਲਈਏ ਕੋਈ ਕੰਮ ਕਾਰ।
ਹਾਂਜੀ, ਸਹੀ ਗੱਲ ਹੈ।
ਹਾਂਜੀ। ਤੇ ਇੱਥੇ ਅਸੀਂ ਸਾਰੇ ਨਵੇਂ ਕੱਪੜੇ ਜਿਹੜੇ ਧੋ ਕੇ ਪਾਤੇ ਆ ਹੱਥ ਨਾਲ, ਜਿੰਨੇ ਕੁ ਧੋਣ ਵਾਲੇ ਸੀ। ਤੇ ਬਾਕੀ ਹੁਣ ਅਸੀਂ ਚੱਲਦੇ ਨੀਚੇ, ਰੋਟੀ ਬਣਾਉਂਦੇ ਆ। 10, 11 ਦਾ, 11 ਕੁ ਦਾ ਟਾਈਮ ਹੋ ਗਿਆ ਹੈ, ਫਿਰ ਰੋਟੀ ਖਾਂਦੇ ਆ। ਇੱਥੇ ਅਸੀਂ ਇੱਕ ਟੁੱਟਾ ਮੰਜਾ ਰੱਖਿਆ ਹੋਇਆ। ਤੇ ਚਲੋ ਟੱਬ ਟੁੱਬ ਚੱਕੀਏ ਤੇ ਚੱਲੀਏ, ਰੋਟੀ ਬਣਾ ਕੇ ਖਾਂਦੇ ਆ ਤੇ ਫਿਰ ਬਾਕੀ ਸਫਾਈ ਦਾ ਕੰਮ ਫੇਰ ਕਰਾਂਗੇ। ਤੇ YouTube family, Sardar ji ਅਜੇ ਕਹਿ ਰਹੇ ਰੋਟੀ ਠਹਿਰ ਕੇ ਖਾਣੀ ਆ, ਉਹ ਅਜੇ ਆ ਨਹੀਂ ਰਹੇ ਤੇ ਅਸੀਂ ਸੋਚਿਆ ਓਨਾ ਚਿਰ ਤੁਹਾਨੂੰ ਸਮਾਨ ਵਿਖਾ ਦਈਏ। ਤੇ ਇਹ ਮੈਂ ਕੱਲ ਲੈ ਕੇ ਆਈ ਸੀ, ਫਿਰ ਪੈਕ ਕਰਤਾ।
ਹੋਰ।
ਤੇ ਇਹ ਮੈਂ ਲੈ ਕੇ ਆਈ ਸੀਗੀ ਸਾਰਾ ਸਮਾਨ ਮੇਕਅਪ ਦਾ ਵੀ ਵਿੱਚ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ। ਵੈਸੇ ਤਾਂ ਮੇਰੇ ਕੋਲ ਹੈਗੇ, ਪਰ ਮੈਨੂੰ ਫਿਰ ਵੀ ਹੁੰਦਾ ਵੀ ਚੱਲ ਕੋਈ ਹੋਰ ਚੀਜ਼ ਟਰਾਈ ਕਰਕੇ ਦੇਖਦੇ ਆ। ਜਿਵੇਂ ਆਹ ਹੈਗੇ ਆਪਣੇ ਕੰਟੋਰਿੰਗ ਪੈਲਟ, ਕੰਟੋਰ ਕਰਨ ਵਾਸਤੇ। ਤੇ ਮੈਂ ਕੱਲ ਕਰਕੇ ਵੇਖੀ ਸੀ ਕੰਟੋਰਿੰਗ ਕੋਮਲ ਦੇ ਫੇਸ ਤੇ, ਬਹੁਤ ਵਧੀਆ ਹੋਈ। ਆਹ ਵੀ ਖੋਲੀ ਦੋਨੋਂ ਕੋਮਲ। ਤੇ ਆਹ ਮੈਂ ਲਿਪਸਟਿਕ ਦੀਆਂ ਸ਼ੇਡਸ ਲੈ ਕੇ ਆਈ ਆ, ਇਹ ਮੈਂ ਟਰਾਈ ਕਰਕੇ ਤੁਹਾਨੂੰ ਦਿਖਾਉਂਗੀ। ਤੇ ਆਹ ਆਈ ਸ਼ੈਡੋ, ਜਿਵੇਂ ਆਪਾਂ ਸ਼ਿਮਰੀ ਲੁੱਕ ਦੇਣ ਵਾਸਤੇ ਸ਼ੈਡੋ ਤੇ ਆਪਾਂ ਦੇ ਸਕਦੇ ਆ। ਜਿਵੇਂ ਆਪਾਂ ਆਈ ਸ਼ੈਡੋ ਫਿਲ ਕਰਕੇ ਉਸ ਦੇ ਉੱਪਰ ਆਪਾਂ ਬਾਲ ਆਈਸ ਤੇ ਜਿਹੜਾ ਇਹ ਲਗਾ ਸਕਦੇ ਆ। ਤੇ ਵੇਖੋ, ਕਾਫੀ ਹੱਦ ਤੱਕ ਮਹਿੰਦੀ ਲਹਿ ਗਈ ਆ ਤੇ ਵੇਟ ਚ ਵੀ ਛੇਤੀ ਛੇਤੀ ਲਹਿ ਜੇ। ਅੱਜ ਭਾਂਡੇ ਭੁੰਡੇ ਵਾਹਵਾ ਧੋਨੇ ਆ। ਤੇ ਇਹ ਮੈਂ ਲੈ ਕੇ ਆਈ ਸੀਗੀ ਨੇਲ ਆਰਟ ਵਾਸਤੇ, ਕ੍ਰੋਮ ਆਰਟ ਵਾਸਤੇ। ਤੇ ਇਹ ਮੈਨੂੰ ਥੋੜੇ ਸਸਤੇ ਮਿਲ ਗਏ। ਉਵੇਂ ਤਾਂ ਮੈਨੂੰ ਨਹੀਂ ਸੀ ਚਾਹੀਦੇ ਤੇ ਪਰ ਮੈਂ ਕਿਹਾ ਚਲੋ ਕਰ ਲੈਨੇ ਖਰੀਦਦਾਰੀ।
ਤੇ ਇਹ ਆਪਣਾ ਹੋ ਗਿਆ ਬਲਸ਼। ਕਿੰਨੇ ਸੋਹਣੇ ਕਲਰ ਆ, ਇੰਨਾ ਮਤਲਬ ਇਹਦੀ ਪਿਗਮੈਂਟੇਸ਼ਨ ਬਹੁਤ ਵਧੀਆ। ਕੱਲ ਮੈਂ ਯੂਜ਼ ਕਰਕੇ ਦੇਖਿਆ ਸੀਗਾ, ਇਹਦੀ ਪਿਗਮੈਂਟੇਸ਼ਨ ਬਹੁਤ ਆ। ਤੇ ਆ ਮੈਂ ਆਪਦੇ ਪਰਸਨਲ ਯੂਜ਼ ਵਾਸਤੇ ਲੈ ਕੇ ਆਈ ਆ ਆਈਬ੍ਰੋ ਤੇ ਆਈ ਸ਼ੈਡੋ। ਮਤਲਬ ਇਹਦੇ ਨਾਲ ਆਈਬ੍ਰੋ ਵੀ ਫਿਲ ਕਰ ਸਕਦੇ ਹਾਂ ਤੇ ਆਈ ਸ਼ੈਡੋ ਪੈਲਟ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਆ। ਤੇ ਇਹ ਵੀ ਬਹੁਤ ਵਧੀਆ, ਇਹਦੀ ਵੀ ਮੈਂ ਦੇਖੀ ਸੀ ਪਿਗਮੈਂਟੇਸ਼ਨ ਅੱਛੀ ਆ। ਤੇ ਉਸ ਤੋਂ ਬਾਅਦ ਮੈਨੂੰ ਮਿਲ ਗਿਆ ਆਹ ਵਾਲਾ ਸਵਿਸ ਬਿਊਟੀ ਦਾ ਮੇਕਅਪ ਬੇਸ, ਜਿਹਦੇ ਨਾਲ ਕਹਿ ਲਓ ਆਪਾਂ ਪ੍ਰਾਈਮਰ ਲਗਾਉਣੇ ਆ ਨਾ ਜਿਹੜਾ, ਤੇ ਥੋੜਾ ਸ਼ਿਮਰੀ ਟਾਈਪ ਆ, ਬਹੁਤ ਵਧੀਆ ਹੈ। ਮੈਂ ਤੁਹਾਨੂੰ ਟਰਾਈ ਕਰਕੇ ਵੀ ਦਿਖਾਉਣੀ। ਕੋਮਲ, ਆਪਦਾ ਹੈਂਡ ਦੇਈ।
ਹਾਂਜੀ ਹਾਂਜੀ।
ਆਪਾਂ ਟਰਾਈ ਕਰਕੇ ਤੁਹਾਨੂੰ ਦਿਖਾਉਨੇ ਆ। ਬਹੁਤ ਵਧੀਆ ਲੁੱਕ ਦਿੰਦਾ ਸ਼ਿਮਰੀ ਜੀ। ਆਹ ਤੁਸੀਂ ਦੇਖ ਸਕਦੇ, ਮਤਲਬ ਇਕੱਲਾ ਹੀ ਲਾਇਆ ਹੋਵੇ ਤੇ ਮੈਨੂੰ ਲੱਗਦਾ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਇਹਦੇ ਉੱਪਰ ਆਪਾਂ ਬਾਅਦ ਚ ਆਪਾਂ ਫਾਊਂਡੇਸ਼ਨ ਵਗੈਰਾ ਕੁਝ ਵੀ ਲਾ ਲਓ, ਹਨਾ? ਬਹੁਤ ਵਧੀਆ ਲੁੱਕ ਦਿੰਦਾ ਹੈ।
ਕਿੰਨੀ ਵਧੀਆ ਸ਼ਾਈਨ।
ਹਾਂ, ਤੇ ਉਸ ਤੋਂ ਬਾਅਦ ਮੇਰੇ ਕੋਲ ਮਸਕਾਰਾ ਤੇ ਲਾਈਨਰ ਦੀ ਕਮੀ ਮਹਿਸੂਸ ਹੁੰਦੀ ਸੀ ਸਾਨੂੰ ਸਲੂਨ 'ਚ, ਤੇ ਉਹ ਮੈਂ ਲੈ ਕੇ ਆਈ ਆ। ਤੇ ਹੋਰ ਕੋਮਲ, ਕੱਢੀ ਬਾਕੀ ਦਾ ਸਮਾਨ। ਕੋਮਲ ਤਾਂ ਆਪਦਾ ਹੈਂਡ ਵੇਖਣ 'ਚ ਹੀ, ਸਮਾਨ ਵੀ ਵਿਖਾ ਦਈਏ।
ਸਹੀ ਗੱਲ ਹੈ।
ਤੇ ਇਹ ਵੀ ਮੈਨੂੰ ਬਹੁਤ ਵਧੀਆ ਲੱਗੇ, ਜੈਲ ਪੈਕ ਆ, ਤੇ ਇਹ ਵੀ ਮੇਰੇ ਸਲੂਨ 'ਚ ਕੰਮ ਆਉਣ ਵਾਲਾ ਹੈ। ਇਹਦਾ ਵੀ ਮੈਨੂੰ ਬਹੁਤ ਵਧੀਆ, 24 ਕੈਰਟ ਦਾ ਹੈ, ਇਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ, ਅਲਟੀਮੇਟ। ਤੇ ਇਹ ਅਸੀਂ ਨੇਲ ਅਸੈਸਰੀ ਲੈ ਕੇ ਆਏ ਆ। ਅਸੀਂ ਆਪਦਾ ਨੇਲ ਆਰਟ ਕਰਾਂਗੇ ਤੇ ਉੱਪਰ ਅਸੈਸਰੀ ਲਾਵਾਂਗੇ। ਇਹ ਬੜੇ ਹੀ ਪਿਆਰੇ ਪਿਆਰੇ ਸ਼ੇਡਸ ਮੈਨੇ ਪਰਮਾਨੈਂਟ ਨੇਲ ਕਲਰ ਦੇ ਲੈ ਕੇ ਆਈ ਆ। ਆਹ ਦੇਖੋ, ਜਿਹੜੇ ਉੱਪਰ ਮਤਲਬ ਸ਼ੋ ਹੋ ਰਹੇ ਨਾ, ਆਹੀ ਕਲਰ ਆ। ਆਹ ਦੋਨੋਂ ਸ਼ਿਮਰੀ ਆ, ਆਹ ਮੈਟ ਚ ਆ, ਆਹ ਟੌਪ ਕੋਟ ਆ। ਤੇ ਅਕੈਰਿਲਿਕ ਪਾਊਡਰ ਮੇਰੇ ਕੋਲ ਖਤਮ ਹੋ ਗਿਆ ਸੀ, ਉਹ ਲੈ ਕੇ ਆਂਦਾ ਹੈ। ਤੇ ਇਹ ਤਾਂ ਗਲੂ ਆ ਮੇਬੀ, ਹੈ ਨਾ?
ਹਾਂਜੀ।
ਇਹ ਗਲੂ ਆ। ਗਲੂ ਮੇਰੇ ਕੋਲ ਹੈਗੀ ਸੀ, ਬਟ ਫਿਰ ਵੀ ਉਹਨਾਂ ਨੇ ਕਿਹਾ ਕਿ ਇਹ ਵਧੀਆ ਵਾਲੀ ਆ, ਤੇ ਮੈਂ ਕਿਹਾ ਚਲੋ।
ਸਭ ਤੋਂ ਵਧੀਆ ਚੀਜ਼।
ਤੇ ਇਹ ਮੇਰਾ ਜਿਵੇਂ ਕਹਿ ਲਓ ਵੈਕਸ ਹੀਟਰ ਖਰਾਬ ਹੋ ਗਿਆ ਸੀ। ਸਾਡੇ ਕੋਲ ਇਸ ਟਾਈਮ ਇੱਕ ਹੀ ਸੀ, ਤੇ ਮੈਂ ਕਿਹਾ ਕਈ ਵਾਰੀ ਇੱਕ ਧੋਖਾ ਦੇ ਜੇ ਤੇ ਫਿਰ ਜਾਵਾਂਗੇ ਕਿੱਧਰ?
ਸਹੀ ਗੱਲ ਹੈ।
ਸੋ ਬੜੇ ਖਰਾਬ ਹੋਏ ਪਏ, ਤਿੰਨ ਚਾਰ ਖਰਾਬ ਹੋਏ ਪਏ। ਇਹ ਛੇਤੀ ਚਲੋ ਹੋ ਜਾਂਦੇ ਖਰਾਬ, ਪਰ ਆ ਵੀ ਸਸਤੇ ਜਾਂਦੇ। ਮੈਂ ਬਾਹਲੇ ਮਹਿੰਗੇ ਨਹੀਂ ਲੈਂਦੀ, ਇਸੇ ਕਰਕੇ ਸਸਤਾ ਲੈ ਲਈਦਾ ਵੀ ਚਲੋ ਦੁਬਾਰਾ ਲੈਣਾ ਸੌਖਾ ਹੈ। ਤੇ ਇਹ ਆਪਣਾ ਯੂਵੀ ਲੈਂਪ ਉਦਣ ਨੇਲ ਆਰਟ ਕਰਦੇ ਕਰਦੇ ਕਸਟਮਰ ਦੇ ਲਾਸਟ ਤੇ ਸਾਰਾ ਨੇਲ ਆਰਟ ਹੋ ਗਿਆ।
ਹੋ ਗਿਆ, ਐਂਡ ਤੇ ਧੋਖਾ ਦੇ ਗਿਆ।
ਐਂਡ ਤੇ ਧੋਖਾ ਦੇ ਗਿਆ। ਤੇ ਫਿਰ ਹੁਣ ਮੈਂ ਐਟ the support ਫਿਰ ਨਵਾਂ ਲੈ ਕੇ ਆਈ ਆ। ਕਾਫੀ ਟਾਈਮ ਕੱਢ ਗਿਆ ਸੀ।
ਬਹੁਤ ਟਾਈਮ।
ਤੇ ਇਹ ਆਪਣੇ ਫੇਸ਼ੀਅਲ ਨੇ। ਆਹ ਫੇਸ਼ੀਅਲ ਮੈਨੂੰ ਬਲੈਕ 'ਚ ਮਿਲਿਆ, ਬਹੁਤ ਮਹਿੰਗਾ, ਦੋ ਪੀਸ ਹੀ ਮਿਲੇ। ਇਹਦਾ ਰਿਜ਼ਲਟ 100% ਹੁੰਦਾ ਹੈ। ਤੇ ਇਹ ਮੈਨੀ ਪੈਡੀ ਕਿੱਟ ਲੈ ਕੇ ਆਈ ਆ। ਇਹਦਾ ਵੀ, ਇਹ ਵੀ ਬਹੁਤ ਵਧੀਆ ਹੁੰਦੀ, ਜ਼ਾਰਾ ਦੀ ਆ ਇਹ, ਤੇ ਵਧੀਆ ਇਹਦਾ ਰਿਜ਼ਲਟ ਮਿਲੂਗਾ।
ਤੇ ਇਹ ਆਪਾਂ ਫੇਸ਼ੀਅਲ ਲੈ ਕੇ ਆਏ ਆ। ਇੱਕ ਫੇਸ਼ੀਅਲ ਮੇਰੇ ਕੋਲ ਥੋੜੀ ਜਿਹੀ ਘਾਟ ਸੀਗੀ ਤੇ ਸੋ ਮੈਂ ਫੇਸ਼ੀਅਲ ਲੈ ਕੇ ਆਈ। ਇਹ ਰਾਈਸ ਵਾਲਾ ਹੈ ਤੇ ਇਹ ਆਪਣੇ ਕੋਲ ਆ ਗਿਆ ਕੋਰੀਅਨ ਗਲਾਸ ਗਲੋ ਆਏਗਾ ਇਹਦੇ ਨਾਲ। ਇਹ ਸ਼ਿਲਸ ਦਾ ਹੈ ਤੇ FYC ਦਾ ਹਾਈਡਰਾ ਬੂਸਟ, ਇਹਦਾ ਵੀ ਰਿਜ਼ਲਟ ਬਹੁਤ ਆ। ਤਾਂ ਮੈਂ ਯੂਜ਼ ਕੀਤਾ ਹੋਇਆ ਹੈ, ਆ ਮੈਂ ਕਰਨਾ ਹੈ ਜੇ। ਤੇ ਆ ਵੀ ਮੈਂ ਯੂਜ਼ ਕੀਤਾ ਹੋਇਆ ਹੈ ਰੈੱਡ ਵਾਈਨ ਦਾ। ਮੈਂ ਆਪਾਂ ਕਿਹੜੀ ਕੰਪਨੀ, ਇਹ FYC ਦਾ, ਉਹ ਕਿਹਦਾ ਸੀਗਾ?
ਤਵੱਚਾ ਦਾ।
ਉਹ ਤਵਚਾ ਦਾ ਸੀ ਆਪਾਂ ਯੂਜ਼ ਕੀਤਾ, ਉਹਦਾ ਤਾਂ ਬਹੁਤ। ਤੇ ਆ ਉਹਨਾਂ ਨੇ ਮੈਨੂੰ ਆਪ ਕਹਿ ਕੇ ਕਿ ਤੁਸੀਂ ਆ ਜ਼ਰੂਰ ਫਾਊਂਡੇਸ਼ਨ, ਸੌਰੀ, ਸ਼ੈਂਪੂ ਤੇ ਕੰਡੀਸ਼ਨਰ, ਕੰਡੀਸ਼ਨਰ ਨਹੀਂ, ਮਾਸਕ, ਇਹ ਬਹੁਤ ਮਤਲਬ ਇਹਦਾ ਟ੍ਰੈਂਡ ਚੱਲ ਰਿਹਾ ਤੇ ਇਹਦਾ ਰਿਜ਼ਲਟ ਵੀ ਉਹਨਾਂ ਨੇ ਕਿ ਦੱਸਿਆ ਕਿ ਬਹੁਤ ਵਧੀਆ। ਸੋ ਤੇ ਇਹ ਬਹੁਤ ਵਧੀਆ ਰਿਜ਼ਲਟ ਆ, ਇਸ ਕਰਕੇ ਮੈਂ ਆਪਦੇ ਪਰਸਨਲ ਯੂਜ਼ ਵਾਸਤੇ ਲੈ ਆਈ। ਮੈਂ ਕਿਹਾ ਜੇ ਮੈਨੂੰ ਵਧੀਆ ਲੱਗਾ ਤੇ ਮੈਂ ਫਿਰ ਆਪਣੇ ਕਲਾਇੰਟ ਨੂੰ ਵੀ ਰੈਕਮੈਂਡ ਕਰੂੰਗੀ, ਮੰਗਵਾ ਵੀ ਦਿਆ ਕਰੂੰਗੀ। ਸੋ ਹੋ ਗਿਆ ਸਾਰਾ ਸਮਾਨ।
ਹੋਰ।
ਤੇ ਇਹ ਆਪਣਾ ਸਮਾਨ ਆਇਆ। ਇੱਕ ਮੈਂ ਆਹ ਨੇਲ ਪੇਂਟ ਲੈ ਕੇ ਆਈ ਆ। ਇਹ ਮਤਲਬ ਇਹਦਾ ਵੀ ਇਹ ਮੈਨੂੰ ਪਈ ਉੱਥੇ ਵਧੀਆ ਲੱਗੀ, ਸੋ ਮੈਂ ਲਾ ਕੇ ਵੀ ਵੇਖੀ ਸੀ, ਬਹੁਤ ਸੋਹਣੀ ਲੱਗਦੀ ਆ।
ਬਹੁਤ ਪਿਆਰਾ ਕਲਰ ਹੈ ਇਹ।
ਹਾਂਜੀ, ਬਹੁਤ ਵਧੀਆ ਕਲਰ। ਤੇ ਆਪਾਂ ਜਿਵੇਂ ਨੇਲ ਸਿੱਧੀ ਵੀ ਲਾ ਸਕਦੇ ਆ, ਨੇਲ ਪੇਂਟ ਲਾ ਕੇ ਉੱਪਰ ਉਹਦੀ ਸ਼ਿਮਰੀ ਜਿਹਾ ਸ਼ੇਡ ਦੇ ਸਕਦੇ। ਕੱਲ ਮੈਂ ਲਾਈ ਸੀ, ਵੈਸੇ ਤਾਂ ਲੱਥ ਗਈ ਹੁਣ, ਇੱਥੇ ਲਾਈ ਸੀਗੀ।
ਪਰ ਬੜੀ ਪੱਕੀ ਏ, ਹੈ ਨਾ?
ਪੱਕੀ ਬਹੁਤ, ਲੱਥਦੀ ਨਹੀਂ ਗੀ। ਮਤਲਬ ਉਹਦੀ ਉਹ ਵਿੱਚੋਂ ਨਿਕਲ ਗਏ ਕੁਛ ਕੁ, ਉਹ ਵੀ ਮੈਂ ਗਿੱਲੀ ਗਿੱਲੀ ਪੂੰਝਤੀ ਸੀ ਤਾਂ ਕਰਕੇ। ਸੋ ਇਹ ਅੱਜ ਦਾ ਆਪਣਾ ਸਮਾਨ, ਸਭ ਤੋਂ ਵਧੀਆ ਮੈਨੂੰ ਮੇਕਅਪ ਦਾ ਸਮਾਨ ਲੱਗਾ। ਤੇ ਲਿਪਸਟਿਕ ਸ਼ੇਡਸ ਮੈਂ ਬਹੁਤ ਵਧੀਆ ਕਰੀਮੀ ਲੈ ਕੇ ਆਈ ਹਾਂ ਐਤਕੀ। ਸੋ ਮੈਂ ਹੁਣੇ ਟਰਾਈ ਕਰਦੀ ਹਾਂ, ਟਰਾਈ ਕਰਕੇ ਤੇ ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਦੀ ਇਹਦੀ ਲੁੱਕ ਆਉਂਦੀ ਆ। ਤੇ ਅੱਜ ਕੱਲ ਆ ਖਰੀਦਦਾਰੀ ਕੀਤੀ ਬਸ। ਹੋਰ ਵੀ ਕਈ ਕੰਮਾਂ ਤੇ ਗਿਆ ਸੀਗੇ, ਦੋ ਚਾਰ ਬੰਦਿਆਂ ਨੂੰ ਇਹਨਾਂ ਨੇ ਮਿਲਣਾ ਸੀ। ਮੇਰਾ ਤਾਂ ਕੋਈ ਕੰਮ ਨਹੀਂ ਸੀ, ਮੇਰਾ ਤਾਂ ਇਹੀ ਕੰਮ ਸੀ। ਤੇ ਇੱਕ ਦੋ ਕੰਮ ਬੈਂਕ 'ਚ ਸੀ, ਚਲੋ ਉਹ ਨਿਪਟਾਏ ਤੇ ਸਾਰੀ ਦਿਹਾੜੀ ਲੈ ਗਈ ਸਾਨੂੰ। ਤੇ ਇਹ ਬਹੁਤ ਹੀ ਲਾਈਟ ਜਿਹਾ ਸ਼ੇਡ ਆ, ਹੁਣੇ ਮੈਂ ਲਗਾ ਕੇ ਵੇਖਿਆ, ਬਹੁਤ ਹੀ ਪਿਆਰਾ ਸ਼ੇਡ ਆ। ਡੇਲੀ ਵੀ ਆਪਾਂ ਲਗਾ ਸਕਦੇ ਘਰੇ।
ਖਤਮ ਨਹੀਂ, ਕਰਜ਼ਾਈ ਕਰਤੀ ਲੋਕਾਂ ਨੇ।
ਪੂਰਾ ਵਧੀਆ ਬਣ ਗਿਆ ਜੀ।
ਮੈਂ ਤਾਂ ਬਣੂੰਗਾ।
ਤੁਸੀਂ ਕਿਵੇਂ ਵਿੱਚ ਦੁਲਹਾ ਬਣ ਕੇ ਖੜੇ ਜੀ?
ਅਜੇ ਤਾਂ ਬਣੇ ਦਾ, ਬਣੇ ਦਾ, ਅਜੇ ਤਾਂ ਬਣੇ।
ਬਣੇ ਦਾ। ਵੈਸੇ ਆਹ ਹੀ ਇੰਨੀਆਂ ਸੰਘਣੀਆਂ ਲੱਗਦੀਆਂ ਪਈਆਂ ਬਹੁਤ।
ਅਜੇ ਮੈਂ ਵਿਰਲੀਆਂ ਲਾਈਆਂ ਵੇਖ।
ਬੜੀਆ।
ਨਹੀਂ, ਵਿਰਲੀਆਂ ਤਾਂ ਨਹੀਂ ਵੈਸੇ ਕਹਿ ਸਕਦੇ।
ਨਹੀਂ, ਵਿਰਲੀਆਂ ਇਦੋਂ ਸੰਘਣੀਆਂ ਤਾਂ ਫਿਰ ਇੱਕ ਦੂਜੇ ਦੇ ਵਿੱਚ ਹੀ ਐਡਜਸਟ ਹੋ ਜਾਣੀਆਂ।
ਗੁੱਡੇ। ਢੇੜੀਆ ਗੁੱਦੇ ਯਾਰ, ਉੱਡੇ ਪਤਾ ਨਹੀਂ ਪਿਆ।
ਤੇ ਇੱਥੇ ਚੱਲ ਰਿਹਾ ਫਲਾਵਰ ਲਗਾਉਣ ਦਾ ਕੰਮ।
ਡੈਕੋਰੇਸ਼ਨ ਵਾਲਾ ਸਾਡਾ ਘੈਂਟ ਹੀ ਆ ਬੰਦਾ।
ਯੈਸ।
ਮਲਵਈ।
ਬਾਈ ਤੇ ਕੱਢ ਦੂ ਵੱਟ।
ਵੱਟ ਕੱਢੂ ਨਾ ਪਾਊ ਦੇਗਾ ਹੀ ਕਿ ਨਹੀਂ ਬਾਈ?
ਯੈਸ।
ਕੁਛ ਤਾਂ ਕਰਾਂਗੇ ਜੀ।
ਤੇ ਉੱਧਰ ਚੱਲ ਰਹੀ ਹੈ ਰੂਮ ਦੀ ਸਫਾਈ। ਬਾਹਰੋਂ ਵੀ ਪੇਂਟ ਕਰਨ ਵਾਲਾ ਇਸ ਵਾਰ ਕਰਨਾ ਹੈ। ਇਸ ਕਮਰੇ ਦੀ ਸਫਾਈ ਹੋ ਗਈ ਆ ਤੇ ਐਸ ਦੀ ਰਹਿੰਦੀ।
ਅੱਜ ਤੇ ਜੱਗੇ ਨੂੰ ਸਾਰੀ ਰਾਤ ਲਾ ਛੱਡ, ਅੱਜ ਲੱਗਾ ਰਹੂ।
ਨਹੀਂ, ਆ ਪੇਂਟ ਬਹੁਤ ਗੰਦਾ ਹੋਇਆ ਪਿਆ, ਪੇਂਟ ਇਹ ਵੀ ਕਰਨਾ। ਜਗਸੀਰ ਦੀ ਡਿਊਟੀ ਲਾਉਣੇ ਆ।
ਤੇ ਘੜੀ ਮਿਲੀ ਮੁੰਡੇ ਨੂੰ।
ਕਿਵੇਂ?
ਮੈਂ ਕਿਹਾ ਇਹਨੂੰ ਘੜੀ ਮਿਲੀ ਆ ਤੇ ਜੋ ਮਰਜ਼ੀ ਕਰਾ ਲਾਂ।
ਘੜੀ ਵੀ ਉਹਨੇ ਪੂਰੀ ਤਸੱਲੀ ਕਰਾਤੀ ਆ, ਕਿਤੇ ਸਸਤੀ ਚੀਜ਼ ਨੂੰ ਹੱਥ ਪਾਉਂਦਾ। ਮੈਂ ਪਰਸ ਲਿਆ ਬਹੁਤ ਸੋਚ ਸੋਚ ਕੇ ਵੀ ਇੰਨੇ ਪੈਸੇ ਕੀ ਲਾਉਣੇ, ਤੇ ਉਹਨੇ ਮਿੰਟ ਆਹੋ, ਉਹਨੇ ਮੇਰਾ ਵੀ, ਮੇਰੇ ਤੋਂ ਵੀ ਵੱਧ ਲਾਤੇ।
ਵੱਧ ਹੀ ਲਾਏ। ਰਿਕਾਰਡ ਤੋੜਤਾ।
ਰਿਕਾਰਡ ਤਾਂ ਫਿਰ ਤੋੜੇਗਾ ਹੀ। ਮੁੰਡਾ ਕਿਹਦਾ? ਤੂੰ ਵੀ ਜਿੱਦਲ ਹੁੰਦਾ ਸੀ ਨਿੱਕਾ ਹੁੰਦਾ। ਹਾਂ, ਆ ਗਈ ਕਤੀੜ।
ਯੈਸ।
ਹਾਂ, ਇੱਕ ਚੀਜ਼ ਲੈਣ ਗਿਆ ਸਪੈਸ਼ਲ ਲੁਧਿਆਣੇ।
ਪੈਸਾ ਉਡਾਏ ਪੈਸਾ।
ਸਾਰੇ ਪੈਸੇ ਉਡਾ ਕੇ ਆ ਗਿਆ। क्या लेके आया? करो अनबॉक्सिंग इसकी।
ਤੇਰੀ ਭਲੀ ਹੋ ਜੇ, ਏਡਾ ਵੱਡਾ ਡੈਲ।
ਡੰਗਰ ਨੂੰ ਡੰਗਰ ਵਾਲਾ ਹੀ ਚੱਲਣਾ। ਦਿਖਾਈ।
ਉਹ ਆ ਘੜੀ ਏਡੀ।
ਤੁਹਾਡੀ ਭੈਣ। ਏਡੀ ਲੈਣੀ ਸੀ।
ਇਹ ਘੜੀ ਕਿ ਟਾਈਮ ਪੀਸ?
ਇਹਨੂੰ ਕੰਧ ਤੇ ਲਾ ਦੋ ਤੇ ਲੋਕਾਂ।
ਜਿਤਨਾ ਪੈਸਾ ਉਤਨੀ ਬੜੀ ਘੜੀ।
ਚੱਲ ਮੇਰਾ ਵਿਆਹ ਵਧੀਆ ਵੇਖਿਆ ਜੀ ਹੁਣ।
ਵਿਆਹ 'ਚ ਤੁਸੀਂ ਬੰਨੇ ਹੋਏ ਵਾਲੀ।
ਤੁਸੀਂ ਬੰਨ।
ਅੱਛੀ ਹੈ।
ਨਹੀਂ, ਇਹ ਗਲਤ ਜੀ ਲੱਗੂ ਬੱਧੀ।
ਨਹੀਂ ਗਲਤ ਲੱਗੂ, ਤੁਹਾਡਾ ਗੁੱਟ ਭਾਰਾ ਸਗੋਂ ਤੁਹਾਡੇ ਹੋਰ ਫੱਬੂਗੀ। ਵਾਧੂ ਬੰਨਦੇ।
ਕਿਵੇਂ?
ਹੋਰ ਸੈਲਿੰਗ ਆ।
ਐਡੀ ਖਾਸ ਨਹੀਂ ਗੀ।
ਆ ਕੀ ਓਏ?
ਹਾਂ, ਪੈਸੇ ਤਾਂ ਖਾਸ ਆ।
ਇੱਧਰ।
ਇਹ ਤਾਂ ਭੈੜੀ ਲੱਗਦੀ।
ਨਹੀਂ ਭੈੜੀ ਲੱਗਦੀ।
ਥੱਲੇ ਗੁੱਟ ਐਡਾ ਤੇ ਉੱਤੇ ਡਾਇਲ ਐਡਾ।
ਨਹੀਂ, ਗੁੱਟ ਮੇਰਾ ਵੀ ਪਤਲਾ ਹੀ ਆ।
ਓਏ, ਆ ਵਧੀਆ ਚੀਜ਼ ਲਈ ਸਗੋਂ।
ਕਿਹੜਾ?
ਵੈਸੇ ਲੱਗਦੀ ਤੇ ਭੈੜੀ ਆ, ਵੈਸੇ ਲੱਗਦੀ ਤੇ ਭੈੜੀ ਆ।
ਹਨਾ?
ਨਹੀਂ ਭੈੜੀ ਲੱਗਦੀ। ਨਹੀਂ ਆਏ।
ਕੀ? ਇਹ ਲਾਉਣਾ ਕਿੱਦਾਂ ਹੈ?
ਭਰਾ ਡੋਬਲਾਂ ਦੇ ਭੂਰਾ ਹੈਗਾ।
ਦਿਖਾਈ।
5 ml ਆਏ।
ਕਿੰਨੇ ਦਾ ਹੈ?
ਸਮੈਲਸ।
ਹਾਂ।
Wow, nice smell. Not bad.
400 ਦਾ ਹੈ।
ਇਹ ਠੀਕ ਹੈ, 1200 ਦਾ ਕੀ ਆ
ਪਰ ਉਹ 100 ml ਹੀ 400 ਦਾ।
ਹੂੰ।
100 ml ਹੀ।
ਨਹੀਂ, ਇਹ ਪਤਾ ਕੀ, ਵੱਖ ਵੱਖ ਲੈਣੇ ਚਾਹੀਦੇ, ਲੈਣਾ ਇੰਨਾ ਹੀ ਚਾਹੀਦਾ।
ਹਾਂ, ਉਹ 10 ਫ੍ਰੈਗਰੈਂਸ ਆਈ, ਇਹਦੇ ਵਿੱਚ ਚਾਰ ਬਹੁਤ ਘੈਂਟ ਸੀ। ਉਹ ਕਹਿੰਦਾ ਮੈਨੂੰ ਦੱਸ ਦਿਆ ਜੇ, ਮੈਂ ਭੇਜ ਵੀ ਦਿਆ ਕਰੂੰਗਾ। ਉਹਨੇ ਕੁੜੀ ਆ ਸ਼ੋਰੂਮ ਉਹਨਾਂ ਦੇ ਕੋਈ ਘੱਟੋ ਘੱਟ ਸੱਤ ਸ਼ੋਰੂਮ ਆ ਉਹਨਾਂ ਦੇ।
ਆ ਸਹੀ ਹੈ। ਪਰ
ਬੂਟਾਂ ਦਾ ਵੱਖਰਾ, ਐਕਸੈਸਰੀ ਦਾ ਵੱਖਰਾ, ਕੱਪੜੇ ਦਾ ਵੱਖਰਾ, ਲੇਡੀਜ਼ ਦਾ ਵੱਖਰਾ।
ਮੇਰੇ ਭੈੜੀ
ਉਹਨੇ ਸਾਰਾ ਗੇੜਾ ਕਢਾਇਆ ਮੈਨੂੰ। ਕਹਿੰਦਾ ਹੁਣ ਜੋ ਵੀ ਲੈਣਾ ਹੋਵੇ, ਜੋ ਵੀ, ਕਹਿੰਦਾ ਘਰੋਂ ਬੈਠੇ ਮੈਨੂੰ ਫੋਨ ਮਾਰ ਦਿਆ ਕਰੋ ਬਸ।
ਅੱਛਾ, ਪਹੁੰਚਾ ਦਿਆ ਕਰਨਗੇ?
ਵਧੀਆ ਫਿਰ ਨਾ।
ਤੇ ਫਿਰ ਪਰਸ ਨਾ ਕਹੇ ਸਾਨੂੰ ਵਿਖਾਓ।
ਪਰਸ ਵਿਖਾਏ ਸੀ ਨਾ, ਪਰਸ ਵੀ ਬੜੇ ਘੈਂਟ ਸੀ।
ਤੂੰ ਮੈਨੂੰ ਵੀਡੀਓ ਕਾਲ ਕਰ।
2500, 3000 ਤੋਂ ਸ਼ੁਰੂ ਸੀ ਤੇ ਬਾਅਦ ਚ 15, 17, 20, 25।
ਜਿੱਥੋਂ ਤੱਕ ਮਰਜ਼ੀ ਅੱਪੜ ਜਾ।
ਆਉਂਦੇ ਜਿਆਦਾ ਵਧੀਆ ਲੱਗਦੀ ਕੋਈ।
ਨਹੀਂ, ਮੈਂ ਤਾਂ
ਮੈਨੂੰ ਕਿਸੇ ਦੇ ਜ਼ਿਆਦਾ ਵਧੀਆ ਲੱਗਦੀ ਬੱਧੀ।
ਨਹੀਂ, ਇਹ ਜਦੋਂ
ਮੈਨੂੰ ਤਾਂ ਸਾਰਿਆਂ ਦੇ, ਕਿਸੇ ਦੇ ਨਹੀਂ ਫੱਬੀ ਅਜੇ ਤੱਕ।
ਹਨਾ?
ਬਹੁਤ ਵੱਡਾ ਡੈਲ।
ਡੈਲ ਤਕੜਾ ਨਹੀਂ। ਫੱਬਦੀ, ਐਡੀ ਨਹੀਂ ਗੱਲ।
ਨਕਲੀ ਤਾਂ ਨਹੀਂ ਦੇਤੀ ਤੈਨੂੰ?
ਆਹ, ਨਕਲੀ ਆ, ਇੰਨੇ ਪੈਸੇ ਲਾ ਦੇ ਨਕਲੀ ਦੀ।
ਨਕਲੀ।
ਠੀਕ ਆ।
ਐਂ ਕਰੀ ਮਾੜੀ ਜਿਹੀ, ਐਂ ਕਰੀ।
ਮੈਨੂੰ ਤਾਂ ਨਹੀਂ।
ਐਂ ਕਰੀ।
ਕੀ?
ਐਂ ਕਰ ਮੈਂ।
ਕੀ ਐਂ ਕਰਾਂ? ਕੀ ਐਂ?
ਪਿੱਛੇ ਆਈ ਜਾਂਦੀ ਤੇਰੇ।
ਪਿੱਛੇ ਉਹ ਮੈਂ ਵੈਸੇ ਹੀ ਇੱਕ ਘੁਰੀ ਵੱਧ ਕਢਾ ਲਾਂਗੇ ਜੇ ਕਢਾਉਣੀ ਹੋਈ ਤੇ, ਵੈਸੇ ਹੀ ਮੈਂ ਢਿੱਲੀ ਰੱਖੀ ਥੋੜੀ ਜਿਹੀ।
ਮੇਰੇ
ਨਹੀਂ, ਕੱਸੀ ਕੱਸੀ ਫੱਬੂਗੀ ਇਹ ਤਾਂ।
ਕੱਸੀ ਕੱਸੀ। ਫਿਰ ਇੱਕ ਘੁਰੀ ਹੋਰ ਕਢਾ ਦਾਂਗੇ।
ਆ ਵੇਖ, ਤੇਰਾ ਇੰਨਾ ਗੈਪ ਆਉਂਦਾ ਪਿਆ ਨਾ, ਹੁਣ ਮੈਂ ਪਾ ਕੇ ਵਿਖਾਵਾਂ।
ਤੇਰਾ
ਤੇ YouTube family, ਸਵੇਰ ਦਾ ਤੜਕੇ ਦਾ ਗਿਆ ਏ, ਰੋਟੀ ਵੀ ਨਹੀਂ ਖਾ ਕੇ ਗਿਆ ਇਸ ਘੜੀ ਦੇ ਲਾਲਚ 'ਚ। ਤੇ ਬਸ ਇੱਕ ਘੜੀ ਵਾਸਤੇ, ਸਿਰਫ ਇੱਕ ਘੜੀ ਵਾਸਤੇ ਗਿਆ ਏ। ਇੰਨੀ ਮੰਡੀਰ ਵਿਗੜੀ ਹੋਈ ਆ।
ਹੈਂ?
ਕੋਈ ਤੇ ਸਹੀ ਹੁੰਦੀ ਵਾ ਤੇਰੇ ਵਧੀਆ ਨਹੀਂ ਗਾਂ ਫਸਾਈ ਗੁੱਟ 'ਚ।
ਆ ਵੇ, ਸਿੱਧਾ ਬਿਲਕੁਲ।
ਫਸਾਈ ਆ।
ਅੱਜ ਤੇਰੀ ਕਲਾਸ ਫੈਲੋ ਦਾ ਵਿਆਹ ਵੀ ਸੀ, ਮੈਂ ਸੁਣਿਆ।
ਹੈਂ?
ਤੈਨੂੰ ਸੱਦਿਆ ਹੀ ਨਹੀਂ, ਮਾੜੀ ਹੋਈ ਤੇਰੇ ਨਾਲ।
ਮੈਨੂੰ ਤਾਂ ਸੱਦਿਆ ਸੀ, ਮੈਂ ਗਿਆ ਹੀ ਨਹੀਂ।
ਕਿਹਦਾ ਵਿਆਹ?
ਬਸੰਤ ਦੀ ਕੁੜੀ ਦਾ।
ਬਸੰਤ?
ਬਸੰਤ।
ਮਨ ਕੀ ਨਾਮ ਹੁੰਦਾ?
ਮੈਨੂੰ ਤੇ ਇਹਦਾ ਬਾਕਸ ਹੀ ਬੜਾ ਵਧੀਆ ਲੱਗਿਆ। ਬਾਕਸ ਜ਼ਿਆਦਾ ਵਧੀਆ ਘੜੀ ਨਾਲੋਂ।
ਲੈ, ਬਾਕਸ ਜ਼ਿਆਦਾ।
ਪੈਸੇ ਥੋੜੇ। ਕਿੰਨੇ ਦੀ ਆਈ?
ਕਿਹੜੀ ਕੰਪਨੀ ਦੀ ਹੈ?
ਡੀਜ਼ਲ।
ਡੀਜ਼ਲ।
ਪੈਟਰੋਲ ਦੀ ਵਧੀਆ ਹੈ।
ਪੈਟਰੋਲ ਦੀ ਲਿਆਉਣੀ ਸੀ ਹਨਾ।
ਨਾ ਨਾ, ਗੱਡੀਆਂ ਵੀ ਡੀਜ਼ਲ ਰੱਖੀਆਂ ਤੇ ਘੜੀ ਵੀ ਡੀਜ਼ਲ।
ਕਿੱਥੇ ਲਿਖਿਆ ਡੀਜ਼ਲ?
ਲਿਖਿਆ ਹੋਣਾ ਓਏ ਵਿਚਕਾਰ।
ਇਹਦੇ ਤੇ ਨਹੀਂ ਪਤਾ ਲੱਗਦਾ।
ਆਵੇ ਹਾਂ, ਕ੍ਰੈਡਿਟ ਕਾਰਡ ਦਿੱਤਾ ਨਾ ਡੀਜ਼ਲ ਦਾ।
ਆ ਵੀ।
ਇਹ ਐ ਸਿੱਧੀ ਹੁੰਦੀ ਐ, ਮੈਂ ਪੁੱਠੀ ਫੜੀ ਹੋਈ ਐ।
ਹਾਂ, ਇਹ ਸਿੱਧੀ ਹੋਊਗੀ।
ਪਤਾ ਹੀ ਨਹੀਂ ਲੱਗਦਾ, ਉਧਰ ਵੀ ਲੱਤਾਂ ਜੀਆਂ ਓਨੀਆਂ ਹੀ, ਉਧਰ ਵੀ ਓਨੀਆਂ ਹੀ, ਸੂਈਆਂ ਹੀ ਬੜੀਆਂ ਇਹਦੇ ਵਿੱਚ।
ਕਿੰਨੇ ਦੀ ਆਈ ਇਹ?
ਇੱਧਰ ਵੀ ਸੂਈਆਂ, ਉਧਰ ਵੀ।
ਕਿੰਨੇ ਦੀ ਆਈ?
ਇਹ ਟਾਈਮ ਕਿਵੇਂ ਵੇਖਿਆ ਕਰੇਂਗਾ?
ਨਾ ਹੀ ਦੱਸੋ।